ਸਤਿ ਸ਼੍ਰੀ ਅਕਾਲ ਜੀ, Ravi Malhotra kitchen 'ਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਕੜ੍ਹੀ ਬਣਾਵਾਂਗੇ, ਆਲੂ ਪਿਆਜ਼ ਤੇ ਪਕੌੜਿਆਂ ਵਾਲੀ ਕੜ੍ਹੀ। ਸੋ ਆਲੂ ਪਿਆਜ਼ ਤੇ ਪਕੌੜਿਆਂ ਵਾਲੀ ਕੜ੍ਹੀ ਬਣਾਉਣ ਦੇ ਵਾਸਤੇ ਅਸੀਂ ਲਿਆ ਹੈ ਜੀ ਦਹੀਂ ਤੇ ਬੇਸਨ ਔਰ ਆਲੂ ਕੱਟ ਲਏ ਹਨ ਦੋ ਕੁ। ਨਾਲ ਹੀ ਅਸੀਂ ਜਿਹੜੇ ਹਨ ਪਿਆਜ਼ ਉਹਨਾਂ ਨੂੰ ਸਲਾਈਸਿਸ ਦੇ ਵਿੱਚ ਕੱਟ ਲਿਆ ਹੈ। ਔਰ ਕੜ੍ਹੀ ਨੂੰ ਤੜਕਾ ਲਗਾਉਣ ਦੇ ਵਾਸਤੇ ਅਸੀਂ ਇੱਕ ਪਿਆਜ਼ ਜਿਹੜਾ ਹੈ ਬਰੀਕ ਕੱਟਿਆ ਹੈ, ਚਾਰ ਕੁ ਜਿਹੜੀਆਂ ਸੁੱਕੀਆਂ ਲਾਲ ਮਿਰਚਾਂ ਲਈਆਂ ਹਨ ਔਰ ਲਸਣ, ਅਦਰਕ ਤੇ ਹਰੀਆਂ ਮਿਰਚਾਂ, ਇਹਨਾਂ ਨੂੰ ਅਸੀਂ ਬਰੀਕ ਕੱਟ ਲਿਆ ਹੈ। ਤੇ ਹੁਣ ਅਸੀਂ ਸ਼ੁਰੂ ਕਰਾਂਗੇ ਜੀ। ਸਭ ਤੋਂ ਪਹਿਲਾਂ ਜਿਹੜਾ ਹੈ ਅਸੀਂ ਇੱਕ ਬਰਤਨ ਦੇ ਵਿੱਚ ਜਿਹੜਾ ਹੈ ਦਹੀਂ ਜਿਹੜਾ ਹੈ ਪਾ ਕੇ ਇਸ ਨੂੰ ਅਸੀਂ ਚੰਗੀ ਤਰ੍ਹਾਂ ਫੈਂਟ ਲਾਂਗੇ। ਤੇ ਫੈਂਟਣ ਤੋਂ ਬਾਅਦ ਜਿਹੜਾ ਹੈ ਨਾਲ ਹੀ ਪਹਿਲਾਂ ਅਸੀਂ ਪਾਵਾਂਗੇ ਜੀ ਬੇਸਨ। ਦੋ ਕੁ ਕੜਛੀਆਂ ਅਸੀਂ ਬੇਸਨ ਦੀਆਂ ਲਈਆਂ ਹਨ ਤੇ ਨਮਕ, ਹਲਦੀ ਔਰ ਲਾਲ ਮਿਰਚ, ਇਹ ਤਿੰਨੋਂ ਹੀ ਮਸਾਲੇ ਪਾ ਕੇ ਅਸੀਂ ਚੰਗੀ ਤਰ੍ਹਾਂ ਮਧਾਣੀ ਦੇ ਨਾਲ ਜਿਹੜਾ ਹੈ ਇਸ ਨੂੰ ਕੋਟ ਕਰ ਲੈਣਾ ਹੈ ਜੀ, ਮਿਕਸ ਕਰ ਲੈਣਾ ਹੈ, ਮਧਾਣੀ ਮਾਰ ਲੈਣੀ ਹੈ ਚੰਗੀ ਤਰ੍ਹਾਂ। ਇਹਦੇ ਨਾਲ ਜਿਹੜਾ ਸਾਡਾ ਦਹੀਂ ਹੈ ਔਰ ਬੇਸਨ ਇਹ ਚੰਗੀ ਤਰ੍ਹਾਂ ਜਿਹੜੇ ਹੈ ਘੁਲ ਜਾਣਗੇ। ਸੋ ਚੰਗੀ ਤਰ੍ਹਾਂ ਇਹਨਾਂ ਨੂੰ ਅਸੀਂ ਮਿਕਸ ਕਰ ਲੈਣਾ ਹੈ। ਸੋ ਦਹੀਂ ਜਿਹੜਾ ਹੈ ਸਾਡਾ ਚੰਗੀ ਤਰ੍ਹਾਂ ਮਿਕਸ ਹੋ ਜਾਏਗਾ। ਦੇਖ ਸਕਦੇ ਹੋ ਕਿ ਅਸੀਂ ਮਧਾਣੀ ਦੇ ਨਾਲ ਇਸ ਨੂੰ ਅਸੀਂ ਚੰਗੀ ਤਰ੍ਹਾਂ ਮਿਕਸ ਕਰ ਲਿਆ ਹੈ। ਤੇ ਹੁਣ ਜਿਹੜਾ ਹੈ ਜੀ ਅਸੀਂ ਥੋੜ੍ਹਾ ਜਿਹਾ ਪਾਣੀ ਪਾ ਕੇ, ਜਿੰਨਾ ਵੀ ਅਸੀਂ ਕੜ੍ਹੀ ਵਾਸਤੇ ਅਸੀਂ ਘੋਲ ਤਿਆਰ ਕਰਨਾ ਹੈ, ਪਾਣੀ ਪਾ ਕੇ ਅਸੀਂ ਜਿਹੜਾ ਹੈ ਕੜ੍ਹੀ ਦਾ ਘੋਲ ਤਿਆਰ ਕਰ ਲਾਂਗੇ। ਸੋ ਅਸੀਂ ਬਾਅਦ 'ਚ ਦੇਖ ਸਕਦੇ ਹਾਂ ਕਿ ਹੋਰ ਜੇਕਰ ਅਸੀਂ, ਕਿਉਂਕਿ ਕੜ੍ਹੀ ਨੇ ਅਜੇ ਰਿੱਝ ਕੇ ਜਿਹੜਾ ਹੈ ਬੇਸਣ ਜਿਹੜਾ ਸੰਘਣਾ ਹੋ ਜਾਂਦਾ ਹੈ, ਇਸ ਕਰਕੇ ਇਹਦੇ ਵਿੱਚ ਹੋਰ ਵੀ ਪਾਣੀ ਪਾਉਣ ਦੀ ਜਿਹੜੀ ਲੋੜ ਪੈ ਸਕਦੀ ਹੈ। ਸੋ ਮਿਕਸ ਕਰਨ ਤੋਂ ਬਾਅਦ ਅਸੀਂ ਦੇਖਾਂਗੇ, ਜੇ ਹੋਰ ਲੋੜ ਪਏਗੀ ਤਾਂ ਅਸੀਂ ਇਹਦੇ ਵਿੱਚ ਹੋਰ ਪਾਣੀ ਪਾਵਾਂਗੇ। ਸੋ ਚੰਗੀ ਤਰ੍ਹਾਂ ਅਸੀਂ ਮਸਾਲੇ ਪਾ ਕੇ ਤੇ ਦਹੀਂ ਤੇ ਜਿਹੜਾ ਬੇਸਣ ਇਸ ਨੂੰ ਘੋਲ ਲਿਆ ਹੈ। ਤੇ ਹੁਣ ਅਸੀਂ ਜੀ ਕੜ੍ਹੀ ਦਾ ਜਿਹੜਾ ਹੈ ਉਹ ਤੜਕਾ ਤਿਆਰ ਕਰਨਾ ਹੈ। ਸੋ ਗੈਸ 'ਤੇ ਅਸੀਂ ਜਿਹੜੀ ਹੈ ਕੜਾਹੀ ਰੱਖ ਕੇ ਤੇ ਤੇਲ ਨੂੰ ਚੰਗੀ ਤਰ੍ਹਾਂ ਪਹਿਲਾਂ ਗਰਮ ਕਰ ਲਿਆ ਹੈ। ਤੇ ਹੁਣ ਇਹਦੇ ਵਿੱਚ ਪਾਈ ਹੈ ਜੀ ਅਸੀਂ ਥੋੜ੍ਹੀ ਜਿਹੀ ਪਹਿਲਾਂ ਹਿੰਗ ਪਾਈ ਹੈ, ਮੇਥੇ ਪਾਏ ਹਨ ਔਰ ਅਜਵਾਇਨ ਹੈ ਅੱਧਾ ਚਮਚ ਤੇ ਲਾਲ ਸੁੱਕੀਆਂ ਮਿਰਚਾਂ ਪਾ ਦਿੱਤੀਆਂ ਹਨ ਨਾਲ ਹੀ। ਔਰ ਇਹ ਹੈ ਜੀ ਕੜ੍ਹੀ ਪੱਤਾ। ਸੋ ਕੜ੍ਹੀ ਦੇ ਵਿੱਚ ਕੜ੍ਹੀ ਪੱਤਾ ਤਾਂ ਪਾਉਣਾ ਜ਼ਰੂਰੀ ਹੈ। ਤੇ ਹੁਣ ਅਸੀਂ ਪਾ ਦਾਂਗੇ ਜੀ ਨਾਲ ਹੀ ਲਸਣ ਜੋ ਹੈ ਕੱਟਿਆ ਹੋਇਆ। ਹਲਕਾ ਜਿਹਾ ਜਦੋਂ ਬਰਾਊਨ ਹੋ ਜਾਏਗਾ ਤੇ ਅਸੀਂ ਨਾਲ ਹੀ ਪਿਆਜ਼ ਪਾ ਦੇਣੇ ਹਨ।
ਅਦਰਕ ਪਾ ਦਿੱਤਾ ਹੈ ਜੀ ਨਾਲ ਹੀ, ਔਰ ਹਰੀਆਂ ਮਿਰਚਾਂ ਕੱਟੀਆਂ ਹੋਈਆਂ, ਚਾਰ ਕੁ ਹਰੀਆਂ ਮਿਰਚਾਂ ਲਈਆਂ ਹਨ। ਸੋ ਇਹ ਸਾਰੇ ਹੀ ਮਸਾਲੇ ਜਿਹੜੇ ਹਨ ਪਾ ਦਿੱਤੇ ਹਨ ਤੇ ਇਹਨਾਂ ਨੂੰ ਅਸੀਂ ਬਸ ਦੋ ਤਿੰਨ ਮਿੰਟ ਹੀ ਅਸੀਂ ਜਿਹੜਾ ਹੈ ਭੁੰਨਣਾ ਹੈ, ਬਹੁਤ ਜ਼ਿਆਦਾ ਅਸੀਂ ਇਹਨਾਂ ਨੂੰ ਲਾਲ ਨਹੀਂ ਕਰਨਾ। ਤੇ ਹੁਣ ਅਸੀਂ ਜੋ ਕੜ੍ਹੀ ਦਾ ਜੋ ਘੋਲ ਤਿਆਰ ਕੀਤਾ ਹੋਇਆ ਹੈ ਜੀ, ਵੇਸਣ ਤੇ ਦਹੀਂ ਦਾ ਮਸਾਲੇ ਪਾ ਕੇ ਅਸੀਂ ਜਦੋਂ ਸਾਡਾ ਜਿਹੜਾ ਹੈ ਮਸਾਲਾ ਅਸੀਂ ਭੁੰਨ ਲਿਆ ਤੇ ਇਹ ਅਸੀਂ ਇਹ 'ਚ ਪਾ ਦਿਆਂਗੇ। ਕੜ੍ਹੀ ਸਾਡੀ ਬਹੁਤ ਹੀ ਵਧੀਆ ਜਿਹੜੀ ਖੱਟੀ ਕੜ੍ਹੀ ਬਣ ਕੇ ਤਿਆਰ ਹੋਏਗੀ, ਕਿਉਂਕਿ ਦਹੀਂ ਜਿਹੜਾ ਹੈ ਅਸੀਂ ਬਿਲਕੁਲ ਫਰੈਸ਼ ਦਹੀਂ ਨਹੀਂ ਲਿਆ। ਤੇ ਇਹ ਹੈ ਜੀ ਸਾਬਤ ਧਨੀਆ ਪਾਇਆ ਹੈ ਅੱਧਾ ਕੁ ਚਮਚ। ਦਹੀਂ ਜਿਹੜਾ ਹੈ ਸਾਡਾ ਜਿਹੜਾ ਦੋ ਦਿਨ ਦਾ ਦਹੀਂ ਹੈ, ਸੋ ਖੱਟੀ ਕੜ੍ਹੀ ਬਣ ਕੇ ਤਿਆਰ ਹੋਵੇਗੀ। ਫਰੈਸ਼ ਦਹੀਂ ਦੇ ਨਾਲ ਜਿਹੜੀ ਹੈ ਕੜ੍ਹੀ ਖੱਟੀ ਨਹੀਂ ਬਣਦੀ, ਇਸ ਕਰਕੇ ਜੇਕਰ ਦਹੀਂ ਦੀ ਬਣਾਉਣਾ ਚਾਹੁੰਦੇ ਹੋ ਤਾਂ ਦਹੀਂ ਜਿਹੜਾ ਹੈ ਤੁਹਾਡਾ ਬਿਲਕੁਲ ਫਰੈਸ਼ ਨਹੀਂ ਹੋਣਾ ਚਾਹੀਦਾ। ਬਾਕੀ ਲੱਸੀ ਦੀ ਵੀ ਅਸੀਂ ਜਿਹੜੀ ਕੜ੍ਹੀ ਬਣਾ ਸਕਦੇ ਹਾਂ। ਸੋ ਆਲੂ ਅਸੀਂ ਜਿਹੜੇ ਹਨ ਨਾਲ ਹੀ ਪਾ ਦੇਣੇ ਹੈ। ਜੇਕਰ ਨਾਲ ਹੀ ਅਸੀਂ ਪਾਵਾਂਗੇ ਆਲੂ ਤੇ ਦੋਨੋਂ ਜਿਹੜੇ ਹਨ ਪਿਆਜ਼ ਦੋਵੇਂ ਚੀਜ਼ਾਂ, ਤੇ ਇਹ ਜਿਹੜੀਆਂ ਹਨ ਜਦੋਂ ਕੜ੍ਹੀ ਰਿੱਝੇਗੀ ਤਾਂ ਇਹ ਵੀ ਨਾਲ ਹੀ ਜਿਹੜੇ ਹਨ ਜਿਹੜੇ ਹਨ ਕੁੱਕ ਹੋ ਜਾਣਗੇ, ਸੋਫਟ ਹੋ ਜਾਣਗੇ ਬਿਲਕੁਲ ਆਲੂ ਵੀ ਤੇ ਪਿਆਜ਼ ਵੀ ਜਿਹੜੇ ਹਨ ਰਿੱਝ ਕੇ ਜਿਹੜੇ ਨਾਲ ਹੀ ਕੜ੍ਹੀ ਦੇ ਤਿਆਰ ਹੋ ਜਾਣਗੇ। ਸੋ ਇਹਨਾਂ ਨੂੰ ਨਾਲ ਹੀ ਅਸੀਂ ਪਾ ਦੇਣਾ ਹੈ। ਪਕੌੜੇ ਤਾਂ ਕੜ੍ਹੀ ਦੇ ਵਿੱਚ ਪੈਂਦੇ ਹੀ ਹਨ, ਪਰ ਜੇਕਰ ਤੁਸੀਂ ਆਲੂ ਤੇ ਪਿਆਜ਼ ਵੀ ਜਿਹੜੇ ਹਨ ਛੋਟੇ ਛੋਟੇ ਕੱਟ ਕੇ ਪਾ ਲਓ ਤਾਂ ਕੜ੍ਹੀ ਜਿਹੜੀ ਹੈ ਬਹੁਤ ਹੀ ਹੋਰ ਵੀ ਸਵਾਦ ਬਣ ਜਾਂਦੀ ਹੈ। ਸੋ ਕੜ੍ਹੀ ਨੂੰ ਹੁਣ ਅਸੀਂ ਜਿਹੜਾ ਹੈ ਜੀ ਰਿੱਝਣ ਦੇਣਾ ਹੈ। ਕੜ੍ਹੀ ਜਿੰਨੀ ਜ਼ਿਆਦਾ ਰਿੱਝੇਗੀ ਉਨੀ ਹੀ ਜ਼ਿਆਦਾ ਜਿਹੜੀ ਹੈ ਸਵਾਦ ਬਣੇਗੀ, ਕਿਉਂਕਿ ਵੇਸਣ ਜਿਹੜਾ ਹੈ ਇਸਨੇ ਪਹਿਲਾਂ ਫੁੱਲਣਾ ਹੈ ਔਰ ਫਿਰ ਉਸ ਤੋਂ ਬਾਅਦ ਇਸਨੇ ਆਪਣੀ ਜਿਹੜੀ ਹੈ ਸਹੀ ਫੋਰਮ ਦੇ ਵਿੱਚ ਆਉਣਾ ਹੈ। ਸੋ ਕੜ੍ਹੀ ਨੂੰ ਅਸੀਂ ਅੱਧਾ ਕੁ ਘੰਟਾ ਜਿਹੜਾ ਅੱਧਾ ਪੌਣਾ ਘੰਟਾ ਜਿਹੜਾ ਹੈ ਅਸੀਂ ਰਿੰਨ੍ਹ ਲਿਆ ਹੈ ਚੰਗੀ ਤਰ੍ਹਾਂ। ਤੇ ਹੁਣ ਅਸੀਂ ਜੀ ਦੇਖੋ ਪਕੌੜੇ ਵੀ ਨਾਲ ਹੀ ਕੱਢ ਲਏ ਸੀ ਅਲੱਗ ਤੋਂ, ਤੇ ਪਕੌੜੇ ਪਾ ਕੇ ਤੇ ਇਸ ਨੂੰ ਅਸੀਂ ਫੇਰ ਜਿਹੜਾ ਹੈ ਕੜ੍ਹੀ ਨੂੰ ਅਜੇ ਰਿੰਨ੍ਹਣਾ ਹੈ, ਕਿਉਂਕਿ ਜਦੋਂ ਤੱਕ ਸਾਡੇ ਜਿਹੜੇ ਪਕੌੜੇ ਹਨ ਇਹ ਸੋਫਟ ਹੁੰਦੇ ਹਨ, ਕੜ੍ਹੀ ਨੇ ਉਨੀ ਦੇਰ ਨਾਲ ਹੀ ਰਿੱਝਣਾ ਹੈ ਔਰ ਪਕੌੜੇ ਵੀ ਜਿਹੜੇ ਹਨ ਸਾਡੇ ਨਾਲ ਹੀ ਜਿਹੜੇ ਕੜ੍ਹੀ ਦੇ ਰਿੱਝਣ ਦੇ ਨਾਲ ਹੀ ਇਹ ਬਿਲਕੁਲ ਇੱਕਦਮ ਸੋਫਟ ਹੋ ਜਾਣਗੇ ਕੜ੍ਹੀ 'ਚ ਰਿੱਝ ਕੇ। ਸੋ ਪੰਦਰਾਂ ਵੀਹ ਮਿੰਟ ਜਿਹੜਾ ਹੈ ਇਸ ਨੂੰ ਅਸੀਂ ਹੋਰ ਰਿੰਨ੍ਹਣਾ ਹੈ।
ਕੜ੍ਹੀ ਸਾਡੀ ਤਿਆਰ ਹੋ ਗਈ ਹੈ ਔਰ ਬਹੁਤ ਹੀ ਵਧੀਆ ਜਿਹੜੀ ਕੜ੍ਹੀ ਹੈ, ਖੱਟੀ ਇੱਕਦਮ ਕੜ੍ਹੀ ਬਣ ਕੇ ਤਿਆਰ ਹੋਈ ਹੈ। ਪਕੌੜੇ ਵੀ ਦੇਖੋ ਜਿਹੜੇ ਹਨ ਪਹਿਲਾਂ ਦੇ ਨਾਲੋਂ ਜਿਹੜੇ ਰਿੱਝਣ ਤੋਂ ਬਾਅਦ ਫੁੱਲ ਗਏ ਹਨ, ਸਾਈਜ਼ ਦੇ ਵਿੱਚ ਵੱਡੇ ਨਜ਼ਰ ਆ ਰਹੇ ਹਨ। ਸੋ ਕੜ੍ਹੀ ਜਿਹੜੀ ਹੈ ਬਹੁਤ ਜਲਦੀ ਤਿਆਰ ਹੋ ਜਾਂਦੀ ਹੈ। ਚਾਵਲਾਂ ਦੇ ਨਾਲ ਤੇ ਵੈਸੇ ਵੀ ਬਹੁਤ ਹੀ ਟੇਸਟੀ ਲੱਗਦੀ ਹੈ। ਸੋ ਫੁਲਕਿਆਂ ਨਾਲ ਖਾਓ ਜਾਂ ਚਾਵਲਾਂ ਨਾਲ ਖਾਓ, ਕੜ੍ਹੀ ਦਾ ਆਪਣਾ ਹੀ ਟੇਸਟ ਹੁੰਦਾ ਹੈ। ਸੋ ਕੜ੍ਹੀ ਤਿਆਰ ਹੋਣ ਤੋਂ ਬਾਅਦ ਅਸੀਂ ਅੱਧਾ ਚਮਚ ਇਹਦੇ ਵਿੱਚ ਗਰਮ ਮਸਾਲਾ ਪਾ ਦਿੱਤਾ ਹੈ ਔਰ ਹਰਾ ਧਨੀਆ ਜਿਹੜਾ ਹੈ ਕੱਟਿਆ ਹੋਇਆ ਪਾ ਦਿੱਤਾ ਹੈ। ਸੋ ਕੜ੍ਹੀ ਸਾਡੀ ਬਿਲਕੁਲ ਬਣ ਕੇ ਤਿਆਰ ਹੋ ਗਈ ਹੈ। ਤੁਹਾਨੂੰ ਇਹ ਮੇਰੀ ਜੋ ਰੈਸਪੀ ਹੈ, ਕੜ੍ਹੀ ਬਣਾਉਣ ਦਾ ਤਰੀਕਾ ਹੈ ਜੋ ਬਹੁਤ ਹੀ ਸੌਖਾ ਜਿਹਾ ਹੈ, ਜ਼ਰੂਰ ਪਸੰਦ ਆਇਆ ਹੋਵੇਗਾ। ਸੋ ਮੇਰਾ ਜਿਹੜਾ ਚੈਨਲ ਹੈ, ਜੇਕਰ ਅਜੇ ਤੱਕ ਤੁਸੀਂ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲੈਣਾ ਔਰ ਨਾਲ ਲੱਗਦਾ ਬੈਲ ਆਈਕਨ ਦਾ ਬਟਨ ਵੀ ਪ੍ਰੈਸ ਕਰ ਦੇਣਾ, ਤਾਂ ਜੋ ਮੇਰੀ ਆਉਣ ਵਾਲੀਆਂ ਵੀਡੀਓਜ਼ ਜਿਹੜੀਆਂ ਹਨ ਉਹਨਾਂ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚੇ। ਸੋ ਵੀਡੀਓ ਦੇਖਣ ਲਈ ਧੰਨਵਾਦ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।